ਵਿਕਾਸ ਦੇ ਨਾਮ ਦੇ ਹੇਠ ਲਗਾਤਾਰ ਦੇਸ਼ ਦੇ ਵਿੱਚ ਜ਼ਮੀਨਾਂ ਐਕਵਾਇਰ ਕੀਤੀਆਂ ਜਾ ਰਹੀਆਂ ਨੇ। ਪੰਜਾਬ ਦੀ ਜੇਕਰ ਆਪਾਂ ਗੱਲ ਕਰੀਏ ਤਾਂ ਪੰਜਾਬ ਦੇ ਵਿੱਚ ਨਿੱਤ ਨਵੇਂ ਦਿਨ ਸਰਕਾਰਾਂ ਜਾਂ ਕਾਰਪੋਰੇਟ ਕਹਿੰਦੇ ਨੇ ਕਿ ਅਸੀਂ ਜੇਕਰ ਦੇਸ਼ ਦੀ ਇਕੋਨਮੀ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਵੱਡੇ ਵੱਡੇ ਟਰੇਡ ਰੂਟ ਚਾਹੀਦੇ ਨੇ। ਇਹਨਾਂ ਹੀ ਰੂਟਾਂ ਦੇ ਮੁਤਾਬਕ ਲਗਾਤਾਰ ਆਪਾਂ ਦੇਖ ਰਹੇ ਹਾਂ ਪੰਜਾਬ ਦੇ ਵਿੱਚੋਂ ਫੋਰ ਲੇਨ, ਸਿਕਸ ਲੇਨ ਵੇ ਬਣ ਰਹੇ ਨੇ, ਵੱਡੇ ਵੱਡੇ ਹਾਈਵੇ ਬਣ ਰਹੇ ਨੇ, ਐਕਸਪ੍ਰੈਸ ਵੇ ਬਣ ਰਹੇ ਨੇ। Bharatmala project, bullet train, railway ਦੇ ਪ੍ਰੋਜੈਕਟ, ਬਿਜਲੀ ਦੀਆਂ ਲਾਈਨਾਂ ਦੇ ਪ੍ਰੋਜੈਕਟ ਬੁਣ ਕੇ ਰੱਖਤਾ ਪੰਜਾਬ ਹਰ ਪਾਸਿਓਂ। ਤੇ ਦੂਜੇ ਪਾਸੇ ਕਿਸਾਨ ਕਹਿ ਰਹੇ ਨੇ ਕਿ ਇਹ ਸਾਡਾ ਵਿਕਾਸ ਨਹੀਂ, ਇਹ ਸਾਡਾ ਉਜਾੜਾ। ਆਬਾਦ ਜ਼ਮੀਨਾਂ ਦੇ ਵਿੱਚੋਂ ਵੱਡੇ ਵੱਡੇ ਰੋਡ ਬਣਾ ਦੇਣੇ, ਵੱਡੇ ਵੱਡੀਆਂ ਫੈਕਟਰੀਆਂ ਲਾ ਦੇਣੀਆਂ, ਆਖਰ ਇਹ ਕਿੱਥੋਂ ਦਾ ਵਿਕਾਸ ਹੈ? ਇਹ ਗੱਲ ਕਿਸਾਨ ਜਥੇਬੰਦੀਆਂ ਕਹਿੰਦੀਆਂ ਨੇ। ਮੈਂ ਲਗਾਤਾਰ ਭਾਰਤਮਾਲਾ ਪ੍ਰੋਜੈਕਟ ਤੇ ਵੀਡੀਓ ਬਣਾਉਂਦਾ, ਤੁਸੀਂ ਦੇਖਦੇ ਹੋ। ਹੋਰ ਜਿਹੜੇ ਪ੍ਰੋਜੈਕਟ ਨੇ ਰੇਲਵੇ ਜਾਂ ਹੋਰ ਕਿਸ ਤਰੀਕੇ ਨਾਲ ਜ਼ਮੀਨਾਂ ਲੈ ਰਹੇ ਨੇ, ਕੀ ਭਾਅ ਕਿਵੇਂ ਚੱਲ ਰਿਹਾ, ਉਹ ਸਭ ਤੁਸੀਂ ਦੇਖਦੇ ਹੋ ਤੁਹਾਡੇ ਆਪਣੇ ਚੈਨਲ Sath Television ਤੇ। ਹੁਣ ਵੀ ਜਿਹੜੇ ਦੋਸਤ ਦੇਖ ਰਹੇ ਨੇ ਉਹ ਚੈਨਲ ਸਬਸਕ੍ਰਾਈਬ ਕਰ ਲੈਣ ਤਾਂ ਜੋ ਜਿਹੜੇ ਹੋਰ ਚਲੰਤ ਮਾਮਲੇ ਨੇ ਉਹ ਲੈ ਕੇ ਜਦੋਂ ਵੀ ਅਸੀਂ ਆਵਾਂਗੇ ਸਭ ਤੋਂ ਪਹਿਲਾਂ ਤੁਸੀਂ ਉਹਨਾਂ ਚੀਜ਼ਾਂ ਤੋਂ ਅਵੇਅਰ ਹੋਵੋਗੇ, ਜਾਣੂ ਹੋਵੋਗੇ। ਅੱਜ ਮੇਰੇ ਨਾਲ ਕਿਸਾਨਾਂ ਦੇ ਵੱਡੇ ਨੇਤਾ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਨੇ, ਜਿਹੜੇ ਬੜੇ ਗਰਾਊਂਡ ਤੋਂ ਸਮਝਦੇ ਨੇ, ਵਿਦੇਸ਼ਾਂ ਦੇ ਵਿੱਚ ਵੀ ਰਹੇ ਨੇ, ਅਮਰੀਕਾ ਤੱਕ ਜਾ ਕੇ ਆਏ ਨੇ, ਦੇਖ ਕੇ ਆਏ ਨੇ ਤੇ ਹੋਰ ਵੀ ਸਭ ਜਾਣਦੇ ਨੇ ਕਿ ਖੇਤੀ ਦੇ ਅੱਗੇ ਕੀ ਦਰਪੇਸ਼ ਚੁਣੌਤੀਆਂ ਨੇ। ਦਿੱਤੂਪੁਰ ਸਾਹਿਬ ਆਪਣੇ ਨਾਲ ਨੇ। ਦਿੱਤੂਪੁਰ ਸਾਹਿਬ, ਸਤਿ ਸ਼੍ਰੀ ਅਕਾਲ, ਸਵਾਗਤ ਕਰਦੇ ਹਾਂ ਪਹਿਲਾਂ ਸਭ ਤੋਂ ਪਹਿਲਾਂ ਤੁਹਾਡਾ ਜੀ।
ਸਤਿ ਸ੍ਰੀ ਸਤਿ ਸ੍ਰੀ ਅਕਾਲ ਜੀ। ਮੈਂ ਮੈਂ ਵੀ ਧੰਨਵਾਦੀ ਹਾਂ ਤੁਹਾਡੇ ਚੈਨਲ ਦਾ।
ਜੀ, ਸਿਹਤ ਠੀਕ ਹੈ ਜੀ? ਹੁਣ ਲੰਮਾ ਸਮਾਂ ਤੁਸੀਂ ਜੂਝਦੇ ਹੋ ਗਏ ਜੀ।
ਹਾਂ, ਬਿਲਕੁਲ ਜੀ, ਬਿਲਕੁਲ ਠੀਕ ਹੈ।
ਇੱਕ ਮੈਨੂੰ ਐਂ ਦੱਸੋ, ਅੱਜ ਵੀ ਆਪਾਂ ਇੱਕ ਇਸੇ ਸਿਲਸਿਲੇ 'ਚ ਮਿਲੇ ਸੀ ਤੇ ਅੱਗੇ ਵੀ ਚਲੋ ਗੱਲ ਕਰਾਂਗੇ ਇਹਦੇ ਬਾਰੇ। ਸਰਕਾਰਾਂ ਤੇ ਕਾਰਪੋਰੇਟ ਕਹਿੰਦਾ ਕਿ ਜੇਕਰ ਅਸੀਂ ਦੇਸ਼ ਦੀ ਇਕੋਨਮੀ ਨੂੰ ਅੱਗੇ ਲੈ ਕੇ ਜਾਣਾ ਤਾਂ ਸਾਨੂੰ ਇਹ ਜ਼ਮੀਨਾਂ ਤਾਂ ਲੈਣੀਆਂ ਪੈਣੀਆਂ। ਜੇ ਜ਼ਮੀਨਾਂ ਲਾਵਾਂਗੇ, ਰੋਡ ਬਣਾਵਾਂਗੇ, ਵੱਡੀ ਵੱਡੀਆਂ ਫੈਕਟਰੀਆਂ ਲਾਵਾਂਗੇ, ਉਦੋਂ ਹੀ ਦੇਸ਼ ਦਾ ਵਿਕਾਸ ਹੋਊਗਾ, ਉਦੋਂ ਹੀ ਆਰਥਿਕਤਾ ਖੜ੍ਹੀ ਹੋਊਗੀ। ਤੁਸੀਂ ਕਹਿੰਦੇ ਹੋ ਕਿ ਨਹੀਂ, ਕਾਰਪੋਰੇਟ ਦੇ ਪਿੱਛੇ ਸਰਕਾਰ ਖੜ੍ਹੀ ਹੈ ਤੇ ਕਿਸਾਨਾਂ ਨੂੰ ਇਹ ਬੇਜ਼ਮੀਨ ਕਰਨਾ ਚਾਹੁੰਦੇ ਨੇ, ਮਾਲਕੀ ਤੋਂ ਬਾਹਰ ਕਰਨਾ ਚਾਹੁੰਦੇ ਨੇ।
ਅਸਲ 'ਚ ਸਭ ਤੋਂ ਜ਼ਰੂਰੀ ਹੁੰਦਾ ਜਿਹੜੇ ਦੌਰ 'ਚ ਅਸੀਂ ਰਹਿੰਦੇ ਹਾਂ,
ਜੀ
ਉਹਦਾ ਅੱਜ ਦਾ ਪੂੰਜੀਵਾਦ ਪੂੰਜੀਵਾਦੀ ਦੌਰ ਹੈ। ਉਹਦੀ ਅਗ ਅਗਲੀ ਸ਼ਕ ਸ਼ਕਲ ਇੱਕ ਮੁਲਕ ਤੋਂ ਪੂੰਜੀਵਾਦ ਹੋਰਾਂ ਮੁਲਕਾਂ 'ਚ ਮੰਡੀ ਲਈ ਵਧਿਆ, ਜਿਹਨੂੰ ਆਪਾਂ ਸਾਮਰਾਜ ਕਹਾਂਗੇ। ਸਾਮਰਾਜ ਤੋਂ ਉਹਨਾਂ ਨੇ ਦੁਨੀਆ ਦੀਆਂ ਵੱਡੀਆਂ ਕਾਰਪੋਰੇਟ ਜਿਹੜੀਆਂ ਜਮਾਤਾਂ ਨੇ, ਕਹਿ ਲਓ ਵਿਅਕਤੀ ਨੇ, ਉਹਨੇ ਕਾਰਪੋਰੇਸ਼ਨ ਦੇ ਤੌਰ 'ਤੇ ਦੁਨੀਆ 'ਚ ਅੱਜ ਪੂਰਾ ਸਾਮਰਾਜ ਕਾਰਪੋਰੇਟ ਦੀ ਸ਼ਕਲ 'ਚ ਹੈ, ਜਿਹੜਾ ਚਾਹੁੰਦਾ ਦੁਨੀਆ ਦੀ ਕੁੱਲ ਪੈਦਾਵਾਰ। ਹਾਲਾਂਕਿ ਇੰਡਸਟਰੀ ਵਗੈਰਾ ਕਈ ਪਾਸੇ ਉਹਨਾਂ ਦਾ ਪਹਿਲੀ ਹੱਥ ਸੀਗਾ। ਹੁਣ ਜਿਹੜਾ ਖੇਤੀ 'ਤੇ ਉਹਦਾ ਹਮਲਾ, ਕਿਉਂਕਿ ਖੇਤੀ ਦਾ ਜਿਹੜਾ ਲੋੜ ਹੈ ਸਮਾਜ ਨੂੰ ਜਿਊਣ ਲਈ, ਇਹ ਆਪਾਂ ਮੋਟੇ ਜਾਣਦੇ ਹਾਂ। ਇਹ ਜਿਹੜੇ ਲੋਕ ਖੇਤੀ ਨਾਲ ਆਪ ਜੁੜਿਆ ਸਾਡਾ ਪ੍ਰਬੰਧ ਸੀਗਾ, ਉਹਨੂੰ ਕੈਪੀਟਲਾਈਜ਼, ਉਹ ਉਹਦਾ ਸਾਮਰਾਜੀਕਰਨ ਕਿਵੇਂ ਕਰਨਾ ਹੈ, ਉਹਨੂੰ ਆਪਣੇ ਆਪ 'ਚ ਕਿਵੇਂ ਖਪਾਉਣਾ, ਇਹ ਅੱਜ ਦੀ ਇਕੋਨਮੀ ਦਾ ਮੋਟਿਵ ਹੈ, ਨਿਸ਼ਾਨਾ ਹੈ। ਉਹਦਾ ਦੂਜਾ ਸਿੱਟਾ ਇਹ ਹੈ, ਜਿਵੇਂ ਤੁਸੀਂ ਜ਼ਿਕਰ ਕੀਤਾ, ਅੱਜ ਉਹਨਾਂ ਨੂੰ ਇਹ ਨਹੀਂ ਜ਼ਰੂਰਤ ਲੋਕਾਂ ਦੀ ਤਰੱਕੀ ਦਾ ਮਤਲਬ ਕੀ ਹੈ। ਸਾਡੇ ਮੁਲਕ ਦੀ ਖੇਤੀ ਪਹਿਲਾਂ ਵੀ ਸਾਮਰਾਜੀ ਲੁੱਟ ਦਾ ਸ਼ਿਕਾਰ ਰਹੀ, ਫਿਰ ਸਾਮਰਾਜ ਨੂੰ ਅਸੀਂ ਖੇਤੀ ਦੀਆਂ ਲਾਗਤ ਚੀਜ਼ਾਂ 'ਚ ਬਦਲਤਾ। ਖੇਤੀ ਦੀ ਪੈਦਾ ਕਰਨ ਲਈ ਰੇਹ, ਟਰੈਕਟਰ ਵਗੈਰਾ ਸਾਰਾ ਅਸੀਂ ਖੇਤੀ ਦੇ ਪੈਦਾਵਾਰ ਕਰਨ ਲਈ ਉਹ ਕੰਪਨੀਆਂ ਦਾ ਵਰਤਿਆ, ਜਿਹਦੇ ਕਰਕੇ ਉਹਦਾ ਸਿੱਟਾ ਹੋਇਆ ਅਸੀਂ ਕਰਜ਼ਈ ਹੋਏ ਹਾਂ।
ਜੀ।
ਸਾਡੀ ਸਰਕਾਰ ਨੇ ਭਾਅ ਸੀਮਿਤ ਰੱਖਿਆ, ਇਹ ਇਸ ਪਾੜੇ ਨੇ ਕਿਸਾਨਾਂ ਨੂੰ ਕਰਜ਼ਈ ਕੀਤਾ, ਕਰਜ਼ੇ ਸਿੱਟਿਆ। ਜਿਹਦਾ ਅਗਲਾ ਹੁਣ ਉਹਦਾ ਕਦਮ ਹੈ, ਇੱਕ ਜ਼ਮੀਨ ਬਚਦੀ ਹੈ, ਜ਼ਮੀਨ ਤੋਂ ਜਿਹੜਾ ਸਾਰਾ ਕੁਝ ਪੈਦਾ ਹੋਣਾ ਉਹ ਹਥਿਆਉਣਾ ਚਾਹੁੰਦੇ ਨੇ। ਉਹਦਾ ਮੋਟਾ ਜਿਹਾ ਫਾਰਮੂਲਾ, ਚਾਹੇ ਤਿੰਨ ਕਾਨੂੰਨ ਕਹਿ ਲਓ ਜਾਂ ਹੁਣ ਦੀ ਜਿਹੜੀ ਇੱਕ ਖੇਤੀ ਦਾ ਨਵਾਂ ਕਾਨੂੰਨ, ਹਾਂ ਜਿਹੜਾ, ਹਾਂ, ਇਸ ਕਰਕੇ ਉਹ ਚਾਹੁੰਦਾ ਵੀ ਇਸ ਸਾਰੇ ਕਾਸੇ 'ਤੇ ਮੇਰਾ ਦੁਨੀਆ ਦੀਆਂ ਜਿਹੜੀਆਂ ਕੁਝ ਕੰਪਨੀਆਂ, ਕੁਝ ਵੱਡੇ ਕਾਰਪੋਰੇਟ ਸੈਕਟਰ ਹੈ, ਉਹਨੂੰ ਆਪਣੇ ਹੱਥ 'ਚ ਲੈ ਰਿਹਾ।
ਮੰਡੀਕਰਨ ਨੀਤੀ ਹੈ ਜਿਹੜੀ ਉਹ ਮਾਰਕੀਟਿੰਗ ਵਾਲੀ ਜੀ
ਉਹਦਾ ਜਿਹੜਾ ਨਵਾਂ ਨਾਅਰਾ ਮੈਂ ਤੁਹਾਨੂੰ ਸਾਫ਼ ਕਰਾਂ, ਆਮ ਤੌਰ 'ਤੇ ਇਹ ਆਪਾਂ ਅੰਦਰੋਂ ਨਹੀਂ ਦੇਖਦੇ ਇਹਦਾ ਮੋਟਿਵ ਕੀ ਆ। ਇਹ ਚਾਹੁੰਦਾ ਵੀ ਦੁਨੀਆ 'ਚ ਅਨਾਜ ਘੱਟ ਪੈਦਾ ਕਰੋ, ਲੋਕਾਂ ਨੂੰ ਭੁੱਖੇ ਮਾਰੋ, ਇਸ ਕਰਕੇ ਸਾਡਾ ਜਿਹੜਾ ਫਿਰ ਅਨਾਜ ਮਹਿੰਗਾ ਵਿਕੂਗਾ, ਥੋੜ੍ਹਾ ਹੋਊਗਾ, ਮਹਿੰਗਾ ਵਿਕੂਗਾ, ਬੇਲੋੜਾ ਜਿਹੜਾ ਆ ਸਾਡਾ ਲੋਕ ਗਰੀਬ ਹੁੰਦੇ ਨੇ ਮਰਨ। ਉਹਦਾ ਮੋਟਿਵ ਹੈ ਵੀ ਪਾਪੂਲੇਸ਼ਨ ਘਟਾਉਣਾ, ਆਪਣਾ ਸਟੋਰੇਜ ਕਰਕੇ ਆਪਣੇ ਭਾਅ ਉਸ ਅਨਾਜ ਨੂੰ ਵੇਚਣਾ, ਇਹ ਅੱਜ ਦਾ ਨਿਸ਼ਾਨਾ ਹੈ। ਮੋਟੀ ਜਿਹੀ ਗੱਲ ਕਰਾਂ ਵੀ ਦੁਨੀਆ ਦੀਆਂ ਚਾਰ ਵੱਡੀਆਂ ਕੰਪਨੀਆਂ ਨੇ ਜਿਹਦੇ ਜਿਹਨੇ ਹੋਲਡ ਕੀਤਾ ਸਾਰਾ ਦੁਨੀਆ ਦਾ ਖਾਣ ਪੀਣ ਵਾਲਾ ਸਾਰਾ ਸਿਸਟਮ। ਇਸ ਕਰਕੇ ਸਾਨੂੰ ਇਹ ਗੱਲ ਸਾਡੇ ਪੱਲੇ ਨਹੀਂ ਪੈਂਦੀ, ਅਸੀਂ ਮੰਨੀ ਜਾਂਦੇ ਹਾਂ ਸਾਡੇ ਮੁਲਕ ਆਜ਼ਾਦ ਨੇ ਨਾ। ਉਹਨਾਂ ਨੇ ਜਦੋਂ ਡਬਲਿਊ ਟੂ ਵਗੈਰਾ ਸੀ, ਅੱਜ ਇਹਨਾਂ ਨੀਤੀਆਂ ਦਾ ਰੌਲਾ ਪਾਉਂਦੇ ਹਾਂ, ਜਦੋਂ ਸਾਮਰਾਜ ਦੇ ਵਿਰੁੱਧ ਅੱਡ ਅੱਡ ਮੁਲਕਾਂ ਦੇ ਲੋਕਾਂ ਨੇ ਬਗਾਵਤਾਂ ਕਰੀਆਂ ਜਾਂ ਸਾਮਰਾਜ ਤੋਂ ਖਹਿੜਾ ਛਡਾਉਣ ਦੀ ਇੱਕ ਲੜਾਈ ਸ਼ੁਰੂ ਹੋਈ, ਸਾਡੇ ਮੁਲਕ ਦੀ ਦੋ ਧਾਰਾਂ ਨੇ ਇਸ ਲੜਾਈ ਦੀਆਂ। ਇੱਕ ਤਾਂ ਇਨਕਲਾਬੀ ਤਰੀਕੇ ਨਾਲ ਉਹਦਾ ਬਿਲਕੁਲ ਖਾਤਮਾ ਕਰਨਾ, ਆਪਣੇ ਮੁਲਕ ਚੋਂ ਉਹਦੀ ਇਕੋਨਮੀ ਦਾ ਖਤਮ ਕਰਨਾ, ਲੋਕਾਂ ਦੇ ਹਿੱਤ ਦੀ ਆਪਣੀ ਇਕੋਨਮੀ ਨੀਤੀਆਂ ਬਣਾਉਣਾ ਸੀ। ਉਹ ਸਾਡੇ ਜਿਹੜੇ ਗਦਰੀ ਭਗਤ ਸਿੰਘ ਵਾਲੀ ਲਹਿਰ ਸੀਗੀ, ਉਹਨੂੰ ਟੋਟਲ ਸਾਮਰਾਜ ਨੂੰ ਮੁਲਕ ਚੋਂ ਕੱਢਣਾ ਚਾਹੁੰਦੀ ਸੀ, ਖਤਮ ਕਰਨਾ ਚਾਹੁੰਦੀ ਸੀ। ਨਾਲ ਸਾਡੇ ਮੁਲਕ ਦਾ ਦੂਜਾ ਹਿੱਸਾ, ਇੱਥੋਂ ਦੇ ਪੰਜ ਛੇ ਸੌ ਰਾਜੇ ਜਿਨ੍ਹਾਂ ਨੇ ਅੰਗਰੇਜ਼ਾਂ ਨੂੰ ਜੀ ਆਇਆਂ ਕਿਹਾ, ਉਸੇ ਸਮੇਂ ਸਾਡੇ ਮੁਲਕ ਦੇ ਬਿਰਲੇ ਟਾਟੇ ਇਹ ਪਹਿਲੇ ਸਰਮਾਏਦਾਰ ਨੇ, ਜਿਨ੍ਹਾਂ ਨੇ ਅੰਗਰੇਜ਼ਾਂ ਨਾਲ ਹਿੰਦੁਸਤਾਨ ਸਾਂਝੀਆਂ ਕੰਪਨੀਆਂ ਬਣਾਈਆਂ, ਜਿਵੇਂ ਰੂੰ ਦੇ ਉਹਨਾਂ ਨੇ ਕਾਰਖਾਨੇ ਲਏ। ਮੇਰਾ ਮਤਲਬ ਵੀ ਉਹਨਾਂ ਨਾਲ ਸਾਂਝ ਭਿਆਲੀ ਵਾਲਾ ਅੰਗਰੇਜ਼ਾਂ ਨਾਲ ਉਹਨਾਂ ਨੇ ਰਲ ਕੇ ਕੰਮ ਕੀਤੇ। ਇਸ ਕਰਕੇ ਉਹ ਵੀ ਚਾਹੁੰਦੇ ਸੀ ਅੰਗਰੇਜ਼ੀ ਸਿਸਟਮ ਕਾਇਮ ਰਹੇ, ਇੱਥੋਂ ਦਾ ਰਾਜਾ ਵੀ ਚਾਹੁੰਦੇ ਸੀਗੇ ਵੀ ਇਹ ਸਿਸਟਮ ਕਾਇਮ ਰਹੇ। ਉਹਦੀ ਨੁਮਾਇੰਦਗੀ ਕਰੀ ਸਾਡੀ ਕਾਂਗਰਸ ਪਾਰਟੀ ਨੇ, ਜਿਹੜਾ ਜਿਹਦਾ ਨਾ ਦੋਨਾਂ ਜਮਾਤਾਂ 'ਚ ਹੱਥ ਸੀਗਾ। ਦੂਜੇ ਪਾਸੇ ਬਗਾਵਤੀ ਜਿਹੜੀ ਲਹਿਰ ਸੀਗੀ, ਉਹਨੂੰ ਦਬਾਉਣ ਲਈ ਅੰਗਰੇਜ਼ਾਂ ਨੇ ਆਪਾਂ ਨੂੰ ਪਤਾ ਅੱਤਿਆਚਾਰ ਬਹੁਤ ਕਰਿਆ, ਔਰ ਸਾਡੀ ਇਹ ਜਿਹੜੀ ਗਾਂਧੀ ਦੀ ਪੀਸਫੁਲ ਲਹਿਰ ਸੀ, ਇਹਨੇ ਉਹਨਾਂ ਨੂੰ ਵਿਸਾਰਿਆ। ਇਸ ਕਰਕੇ ਉਹ ਖਤਮ ਹੋਣ, ਇਹ ਕਾਂਗਰਸ ਨੇ ਦੂਜੇ ਪਾਸੇ ਅੰਗਰੇਜ਼ਾਂ ਦੀ ਉਹ ਕੀਤੀ ਆ। ਪੋਲੀਟੀਕਲੀ ਰਾਜਨੀਤਿਕ ਤੌਰ 'ਤੇ ਸਾਨੂੰ ਆਜ਼ਾਦੀ ਮਿਲੀ ਆ, ਆਰਥਿਕ ਤੌਰ 'ਤੇ ਸਾਨੂੰ ਆਜ਼ਾਦੀ ਨਹੀਂ ਮਿਲੀ। ਉਹਦਾ ਮਤਲਬ ਇਹ ਆ ਵੀ ਰਾਜਨੀਤਿਕ ਤੌਰ 'ਤੇ ਅੰਗਰੇਜ਼ਾਂ ਦੀ ਇਕੋਨਮੀ ਦੀ ਰਾਖੀ ਕਰਨਾ, ਉਹਦੇ ਲਈ ਆਹ ਜਿਹੜਾ ਆਪਣਾ ਸਿਸਟਮ ਹੈ, ਲੋਕਾਂ ਦੀ ਬਗਾਵਤਾਂ ਨੂੰ ਦਬਾਉਣਾ, ਲੋਕਾਂ ਨੂੰ ਲਾਰੇ ਲਾਉਣਾ, ਲੋਕਾਂ ਨੂੰ ਇਹ ਜਚਾਉਣਾ ਵੀ ਸਾਡਾ ਆਪਣਾ ਮੁਲਕ ਆਜ਼ਾਦ ਹੈ, ਸਾਡੀ ਆਪਣੀ ਇਕੋਨਮੀ ਹੈ।
ਜੀ
ਉਹਦੇ ਆਪਣਾ ਬਾਹਰੀ ਸਿੱਟੇ ਆਪਾਂ ਦੇਖਦੇ ਹਾਂ, ਕੋਈ ਸਾਡੀ ਇਕੋਨਮੀ ਆਜ਼ਾਦ ਨਹੀਂ। ਉਹਨਾਂ ਦੇ ਇਸ਼ਾਰਿਆਂ 'ਤੇ ਹੀ ਆਹ ਕਾਨੂੰਨ ਕਿਸਾਨਾਂ ਨੂੰ ਪੁੱਛ ਕੇ ਨਹੀਂ ਬਣਦੇ, ਉਹ ਆਪਣੇ ਆਪੇ ਬਣਾ ਦਿੰਦੇ ਨੇ। ਜਾਂ ਹੋਰ ਲੋਕਾਂ ਦੀ ਬੇਰੁਜ਼ਗਾਰੀ, ਯਾਨੀ ਪੂੰਜੀਵਾਦੀ ਸਿਸਟਮ ਨੇ ਦੋ ਚੀਜ਼ਾਂ ਹਮੇਸ਼ਾ ਵਧਾਉਣੀਆਂ ਵਧਾਉਣੀਆਂ, ਇੱਕ ਤਾਂ ਬੇਰੁਜ਼ਗਾਰੀ, ਦੂਜਾ ਉਹਨਾਂ ਨੇ ਮਹਿੰਗਾਈ, ਕਿਉਂਕਿ ਇਹ ਇਸ ਪਾੜੇ 'ਚ ਉਹਨਾਂ ਦਾ ਮੁਨਾਫਾ ਹੋਊਗਾ, ਬਾਕੀ ਮਜ਼ਦੂਰ ਦੀ ਹੋਰਾਂ ਸਾਧਨ ਨੇ ਤਾਂ ਲੁੱਟ ਕਰਨੀ ਉਹ ਕਰਨੀ ਆ। ਇਹਦਾ ਸਿੱਧਾ ਨਾਂ ਹੈਗਾ ਨਿੱਜੀਕਰਨ। ਨਿੱਜੀਕਰਨ ਦਾ ਮਤਲਬ ਹਾਂਜੀ ਹਾਂ, ਪ੍ਰਾਈਵੇਟਾਈਜ਼, ਜਿਹਦੇ ਕਰਕੇ ਆਪਣੇ ਮੁਲਕ ਦੇ ਸਾਰੇ ਸਿਸਟਮ, ਬਿਜਲੀ ਕੀ, ਫਲਾਣਾ ਕੀ, ਟਰਾਂਸਪੋਰਟ ਕੀ, ਰੇਲਾਂ ਕੀ, ਆਪਾਂ ਜਾਣਦੇ ਹਾਂ ਸਾਰੇ ਦਿਨੋਂ ਦਿਨ ਪ੍ਰਾਈਵੇਟ ਹੋ ਰਹੇ ਨੇ।
ਪ੍ਰਾਈਵੇਟਾਈਜੇਸ਼ਨ ਹੋ ਗਈ ਉਹ, ਪ੍ਰਾਈਵੇਟਾਈਜੇਸ਼ਨ।
ਇਸ ਕਰਕੇ ਉਹ ਖੇਤੀ ਨੂੰ ਵੀ ਜਿਹੜਾ ਇੱਕ ਸਮੂਹਕ ਸਟੇਟਾਂ ਦੇ ਅੰਡਰ ਸੀਗਾ ਜਾਂ ਲੋਕਾਂ ਨੂੰ ਅਨਾਜ ਦੀ ਲੋੜ ਸੀਗੀ, ਉਹਦੇ ਲਈ ਇਹ ਸਿਸਟਮ ਪੈਦਾ ਕੀਤਾ। ਪਹਿਲਾਂ ਆਪਾਂ ਪਿੱਛੇ ਜਾਈਏ, ਇਕਵੰਜਾ ਆਜ਼ਾਦ ਹੋਏ ਆ ਜਦੋਂ, ਉਦੋਂ ਸਾਡਾ ਮੁਲਕ ਕਾਲ ਪੈਂਦੇ ਸੀਗੇ, ਅੰਗਰੇਜ਼ਾਂ ਨੇ ਅੰਤ ਤੋਂ ਬਾਅਦ ਸਾਡੇ ਖਾਦ ਖਰਾ ਲੁੱਟੀ ਸੀਗੀ। ਉਦੋਂ ਅਮਰੀਕਾ ਜਿਹੜਾ ਸਾਮਰਾਜ ਸਾਰਿਆਂ ਤੋਂ ਵੱਡਾ ਬਣਿਆ, ਜਿਹਨੇ ਅਸਲ 'ਚ ਇੱਕ ਨਵੀਂ ਨੀਤੀ ਦੇ ਤਹਿਤ ਵੀ ਅਸੀਂ ਤੁਹਾਨੂੰ ਫਾਲਤੂ ਅਨਾਜ ਦਿੱਤਾ, ਸਾਨੂੰ ਪੀ ਐਲ ਚਾਰ ਸੌ ਅੱਸੀ ਕਹਿੰਦੇ ਨੇ ਉਹਨੂੰ, ਉੱਨੀ ਸੌ ਬਵੰਜਾ ਤੋਂ ਲੈ ਕੇ ਉਹਨੇ ਛਪੰਜਾ 'ਚ ਸਾਨੂੰ ਸੱਠ ਦੇ ਗੇੜ ਰਾਏ ਦਿੱਤੀ। ਪਹਿਲਾਂ ਤਾਂ ਸਾਡਾ ਪੀ ਐਲ ਚਾਰ ਸੌ ਅੱਸੀ ਨਾਲ ਜਿਹੜਾ ਫਾਲਤੂ ਉਹਨੇ ਅਨਾਜ ਭੇਜਿਆ ਵੀ ਇੰਡੀਆ ਦੇ ਰੁਪਈਏ 'ਚ ਹੀ ਦਿਓ, ਸਾਨੂੰ ਡਾਲਰ 'ਚ ਨਾ ਦਿਓ। ਜਿਹਦਾ ਸਿੱਟਾ ਇਹ ਹੋਇਆ, ਉਹਨੇ ਡਾਲਰ ਦੀ ਨਾ ਰੁਪਈਏ ਦੀ ਕੀਮਤ ਪੱਚੀ ਪਰਸੈਂਟ ਘਟਾਤੀ, ਉਹੀ ਸਾਡਾ ਜਿਹੜਾ ਪੱਚੀ ਪਰਸੈਂਟ ਉਹਦਾ ਕਰਜ਼ਾ ਵੱਧ ਗਿਆ, ਜਿਹਦੇ ਕਰਕੇ ਫੇਰ ਉਹਨੇ ਕਿਹਾ ਮੈਂ ਤੁਹਾਨੂੰ ਖੇਤੀ ਨੀਤੀ ਦਿੰਦਾ, ਜਿਹਨੂੰ ਆਪਾਂ ਹਰਾ ਇਨਕਲਾਬ ਕਹਿੰਦੇ ਹਾਂ। ਹਰਾ ਇਨਕਲਾਬ ਨੇ ਉਸ ਸਾਮਰਾਜ ਨੇ ਆਪਣਾ ਜਿਹੜਾ ਇਨਪੁੱਟ ਵਗੈਰਾ ਖੇਤੀ ਦਾ ਪੈਦਾ ਕਰਨ ਦਾ ਜਿਹੜਾ ਸੰਦ ਸੰਦੇੜਾ ਸੀਗਾ ਉਹ ਵੇਚਿਆ, ਉਹਦੀ ਮੰਡੀ ਕ੍ਰੀਏਟ ਕੀਤੀ ਆ। ਸਾਡੇ ਮੁਲਕ ਦੀ ਖੇਤੀ ਵਧਾਉਣ ਦੇ ਨਾਂ 'ਤੇ ਹੁਣ ਅੱਜ ਬੀਜ ਵੀ ਕੰਪਨੀ ਦਿੰਦੀ ਹੈ, ਅੱਜ ਹਲ ਦੇ ਥਾਂ ਟਰੈਕਟਰ ਵੀ ਕੰਪਨੀ ਦਿੰਦੀ ਹੈ, ਅੱਜ ਗੁਡਗੁਡਾਈ ਦੇ ਥਾਂ ਸਪਰੇਅ ਵੀ ਕੰਪਨੀ ਦਿੰਦੀ ਹੈ, ਉਹਦੇ ਨਾਂ 'ਤੇ ਖਾਦਾਂ ਵਗੈਰਾ। ਅੱਜ ਆਪਾਂ ਨੂੰ ਦੇਖੋ ਵੀ ਕਦੇ ਖਾਦਾਂ 'ਤੇ ਸਰਕਾਰੀ ਕੰਟਰੋਲ ਸੀਗਾ, ਹੁਣ ਉਹਦਾ ਸਿੱਟਾ ਹੈ ਅੱਜ ਪ੍ਰਾਈਵੇਟ ਕੰਪਨੀਆਂ ਕੋਲ ਖਾਦਾਂ ਨੇ, ਉਹ ਬਣਾਉਂਦੇ ਨੇ। ਔਰ ਹਰ ਵਾਰੀ ਸਾਨੂੰ ਖਾਦਾਂ ਦੀ ਸ਼ਾਰਟ, ਕਦੇ ਡੀ ਏ ਪੀ ਨਹੀਂ ਮਿਲਦਾ, ਨਹੀਂ ਮਿਲਦਾ। ਅੱਗੇ ਸਰਕਾਰੀ ਤੌਰ 'ਤੇ ਸਾਨੂੰ ਸਾਡੀਆਂ ਜਿਹੜੀਆਂ ਸੁਸਾਇਟੀਆਂ 'ਚ ਵੇਲੇ ਸਿਰ ਸਾਨੂੰ ਇਹ ਖਾਦਾਂ ਮਿਲਦੀਆਂ ਸੀਗੀਆਂ। ਹੁਣ ਦੇਖੋ ਅਸੀਂ ਇਸ ਗੱਲ ਲਈ ਤਰਸਦੇ ਹਾਂ, ਜਿਵੇਂ ਹਰ ਕਿਸਾਨ ਸਾਨੂੰ ਇੱਕ ਆਦੀ ਬਣਾਤਾ ਨਾ ਸਿਸਟਮ ਨੇ, ਹਰ ਕਿਸਾਨ ਹੁਣ ਟਰੈਕਟਰ ਕਿਹੜੇ ਮਾਡਲ ਦਾ ਲੈਣਾ ਇਹੀ ਸੋਚੂਗਾ, ਯਾਨੀ ਕਿਹੜੀ ਸਪਰੇਅ ਦੀ ਦਵਾਈ ਲੈਣੀ ਹੈ, ਕਿਹੜੀ ਕੰਪਨੀ ਦੀ ਅਸੀਂ ਆ ਹੋਰ ਚੀਜ਼ਾਂ ਲੈਣੀਆਂ ਨੇ। ਇਸ ਕਰਕੇ ਵੀ ਸਾਡੀ ਇੱਕ ਆਦਤ ਬਣ ਗਈ, ਹੁਣ ਅਸੀਂ ਪਿੱਛੇ ਨਹੀਂ ਮੁੜ ਸਕਦੇ। ਬਾਹਲਾ ਕਹਿੰਦੇ ਜਿਹੜੇ ਕੁਦਰਤੀ ਖੇਤੀ, ਉਹ ਕੁਦਰਤੀ ਖੇਤੀ ਨੂੰ ਮਾਰਕੀਟ ਨਾਲ ਜੋੜਿਆ, ਇਨਪੁਟ ਵਗੈਰਾ ਆਪਣਾ ਵੇਚਿਆ, ਸਾਰਾ ਕੁਛ ਕੀਤਾ, ਜਿਹਦੀ ਅਸਲ 'ਚ ਮਾਰ ਅਸੀਂ ਕਰਜ਼ੇ 'ਚ, ਕਿਉਂਕਿ ਸਾਡੀ ਖੇਤੀ ਕਰਜ਼ਾ ਲੈ ਕੇ ਸ਼ੁਰੂ ਹੋਈ ਹੈ। World bank, I M F ਜਿਹੜੇ ਨੇ ਨਾ, ਇਹਨਾਂ ਸਾਮਰਾਜੀ ਕੰਪਨੀਆਂ ਦੀਆਂ ਬੈਂਕਾਂ ਨੇ, ਉਹਨਾਂ ਨੇ ਕਿਹਾ ਨਹੀਂ ਪੈਸਾ ਵੀ ਆਹ ਫਲਾਣੀ ਬੈਂਕ 'ਚੋਂ ਪੈਸੇ ਲੈ ਲਓ। ਉਹ ਕਰਜ਼ੇ ਦਾ ਵਿਆਜ, ਚੀਜ਼ਾਂ ਮਹਿੰਗੀਆਂ, ਇਹਦਾ ਮਤਲਬ ਅਸੀਂ ਸਾਡਾ ਜਿਹੜਾ ਇਹ ਖਰਚਾ ਹੈ ਪੈਦਾਵਾਰ ਤੋਂ ਵੱਧ ਗਿਆ, ਜਿਹਦੇ ਕਰਕੇ ਅਸੀਂ ਹੁਣ ਕੀਮਤ ਸੂਚਕਾਂਕ ਦੀ ਮੰਗ ਰੱਖੀ, ਐਮ ਐਸ ਪੀ ਦੀ ਮੰਗ ਕਰਦੇ ਹਾਂ ਵੀ ਸਾਡਾ ਖਰਚਾ ਲਾ ਕੇ ਸਾਨੂੰ ਪੰਜਾਹ ਪਰਸੈਂਟ ਵੱਧ ਦਿਓ ਤਾਂ ਕਿ ਅਸੀਂ ਜਿਉਂਦੇ ਰਹੀਏ, ਪਰ ਉਹ ਨਹੀਂ ਵਾਪਰ ਰਿਹਾ। ਤਾਂ ਹੁਣ ਵੀ ਜਿੱਥੇ ਸਾਡਾ ਅੱਜ ਸੰਕਟ ਹੈ ਖੇਤੀ ਦਾ ਖਾਸ ਤੌਰ 'ਤੇ, ਉਹੀ ਸੰਕਟ ਹੈ ਸਾਮਰਾਜੀ ਸਿਸਟਮ ਦੇ ਅਧੀਨ ਸਾਡਾ ਸਿਸਟਮ ਚੱਲਦਾ। ਜਿਵੇਂ ਮੈਂ ਪਹਿਲਾਂ ਕਿਹਾ, ਸਾਡਾ ਮੁਲਕ ਆਰਥਿਕ ਤੌਰ 'ਤੇ ਆਜ਼ਾਦ ਨਹੀਂ।
ਐਂ ਦੱਸੋ ਕਿ ਜਿਹੜੇ ਪੰਜਾਬ ਦੇ ਵਿੱਚ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਇਹਨਾਂ ਦਾ ਕੀ ਬਣੂਗਾ?
ਜਿਹੜੀਆਂ ਜ਼ਮੀਨਾਂ ਲਈਆਂ ਜਾ ਰਹੀਆਂ ਨੇ, ਜਿਵੇਂ ਤੁਸੀਂ ਜ਼ਿਕਰ ਕੀਤਾ ਜਿਹੜੇ ਹਾਈਵੇ ਪ੍ਰੋਜੈਕਟ ਨੇ, ਉੱਥੇ ਆਮ ਲੋਕਾਂ ਦੀਆਂ ਕਾਰਾਂ ਮੋ ਸਕੂਟਰ ਨਹੀਂ ਚੱਲਣੇ। ਇਹਨਾਂ ਨੇ ਸਾਰੀ ਮਾਰਕੀਟ ਨੂੰ ਇਕੱਠਾ ਕਰਨ ਲਈ ਇਹ ਜਿਹੜੀਆਂ ਵੱਡੀਆਂ ਸੜਕਾਂ, ਵੱਡੇ ਟਰੈਕਟਰ, ਆਵਾਜਾਈ ਛੇਤੀ ਹੋਵੇ, ਇਹਨਾਂ ਕੰਪਨੀਆਂ ਲਈ ਪ੍ਰੋਜੈਕਟ ਨੇ। ਇਸ ਕਰਕੇ ਇਹਨੂੰ ਲੋਕਾਂ ਦੇ ਨਾਂ 'ਤੇ ਕਹਿਣਾ, ਸਾਰਿਆਂ ਦੇ ਭਲੇ ਲਈ ਕਹਿਣਾ, ਉਹਦਾ ਹਰਜਾ ਇਹ ਹੈ। ਅੱਜ ਮੇਰਾ ਖਿਆਲ ਸੋਲਾਂ ਸੋਲਾਂ ਲੱਖ ਦੇ ਕਰੀਬ ਏਕੜ ਦੇ ਕਰੀਬ ਇਹੋ ਜਿਹੇ ਪ੍ਰੋਜੈਕਟਾਂ ਨੇ ਸਾਡੀਆਂ ਜ਼ਮੀਨਾਂ ਖਪਤ ਕਰ ਲਈਆਂ। ਇਹਦਾ ਮਤਲਬ ਵੀ ਪਹਿਲਾਂ ਵੀ ਅਸੀਂ ਸਾਡੇ ਜਿਹੜੀ ਖੇਤੀ ਦੇ ਮਾਲਕ ਛੋਟੇ ਰਹਿ ਗਏ, ਸਾਡੀ ਜ਼ਮੀਨ ਹਰ ਸਾਲ ਇਹੋ ਜਿਹੇ ਪ੍ਰੋਜੈਕਟਾਂ 'ਚ ਸਰਕਾਰ ਕਾਰਪੋਰੇਟ ਲਈ ਉਹਦੀਆਂ ਸਹੂਲਤਾਂ ਲਈ ਇਹ ਸਾਰੀਆਂ ਜ਼ਮੀਨਾਂ ਤੋਂ ਸਾਨੂੰ ਹੱਥਲ ਕਰ ਰਹੀ ਹੈ। ਇਹ ਬਹੁਤ ਸਾਮਰਾਜ ਦਾ ਚਾਰੇ ਪਾਸੇ ਹਮਲਾ ਸਾਡੀਆਂ ਜ਼ਮੀਨਾਂ 'ਤੇ, ਸਾਡੀ ਖੇਤੀ ਦੇ ਪੈਦਾਵਾਰ 'ਤੇ, ਸਾਡੀ ਖੇਤ ਦੀ ਖੇਤੀ ਦੀ ਮੰਡੀ 'ਤੇ। ਅਸੀਂ ਮਹਿਜ਼ ਜਿਵੇਂ ਇੱਕ ਵਸਤੂ ਹੈ, ਅੱਜ ਦੇ ਯੁੱਗ 'ਚ ਹਰ ਚੀਜ਼ ਇੱਕ ਵਸਤੂ ਦੇ ਤੌਰ 'ਤੇ ਵਿਕਦੀ ਹੈ, ਜ਼ਮੀਨ, ਚੀਜ਼ਾਂ, ਸਾਰਾ ਕੁਛ। ਹੁਣ ਜਿਹੜੀ ਸਾਡੀ ਮਿਹਨਤ ਹੈ ਉਹ ਇੱਕ ਵਸਤੂ ਹੈ, ਉਹ ਉਹ ਮਾਰਕੀਟ 'ਚ ਉਹਦਾ ਮੁੱਲ ਭਾਅ ਕੀ ਮਿਲਣਾ, ਆਪਣੀ ਕਣਕ ਜਾਂ ਮਿਹਨਤ ਦਾ, ਉਹ ਸਾਰਾ ਕੁਛ ਉਹਨਾਂ 'ਤੇ ਨਿਰਭਰ ਹੈ। ਇਹਦਾ ਮਤਲਬ ਬਰਾਬਰ ਪਾੜਾ ਹੋਣਗੇ, ਅਸੀਂ ਖੇਤੀ ਤੋਂ ਬਾਹਰ ਜਾ ਰਹੇ ਹਾਂ। ਉਹਨਾਂ ਨੇ ਇੱਕ ਨਵਾਂ ਹੀ ਨਾਅਰਾ ਦੇਤਾ ਵੀ ਤੁਸੀਂ ਮਾਲਕ ਰਹੋ ਜ਼ਮੀਨ ਦੇ,
ਜੀ,
ਪਰ ਸਾਡੇ ਨਾਲ ਕੰਟਰੈਕਟ ਕਰ ਲਓ ਦਸ ਸਾਲ ਲਈ, ਪੰਜ ਸਾਲ ਲਈ, ਤਾਂ ਹਾਂ ਕੰਟਰੈਕਟ ਜਿਹਨੂੰ ਆਪਾਂ ਕਹਿੰਦੇ ਠੇਕੇ ਵਾਲੀ ਖੇਤੀ, ਤਾਂ ਮਾਲਕ ਤੁਸੀਂ ਰਹੋ।
ਕੰਟਰੈਕਟ ਫਾਰਮਿੰਗ।
ਦੇਖੋ ਕਿੱਡਾ ਵੱਡਾ ਭੁਲੇਖਾ, ਪਰ ਉਹਦੇ ਲਈ ਐਗਰੀਮੈਂਟ ਦਸ ਸਾਲ ਲਈ, ਪੰਜ ਸਾਲ ਦੀ ਕਰੋ, ਤਾਂ ਫਿਰ ਨਵੇਂ ਸਿਰੋਂ ਐਗਰੀਮੈਂਟ, ਜਿਵੇਂ ਆਪਾਂ ਵੀ ਹਰ ਸਾਲ ਠੇਕੇ ਤੇ ਅਗਲੇ ਸਾਲ ਫੇਰ ਠੇਕਾ। ਤਾਂ ਉਹਦਾ ਜਿਹੜਾ ਸਭ ਤੋਂ ਵੱਡਾ ਦੁੱਖ ਹੈ, ਸਾਡੀ ਜ਼ਮੀਨ ਸਾਨੂੰ ਕਿੱਥੋਂ ਲੱਭੂਗੀ? ਉਹਨਾਂ ਨੇ ਇੱਕ ਪਿੰਡ ਦਾ ਫਾਰਮ ਬਣਾ ਲਿਆ, ਉਹਦੀ ਮੇਰੀ ਵੱਟ ਕਿੱਥੇ ਆ, ਤੇਰੀ ਵੱਟ ਕਿੱਥੇ ਆ, ਉਹ ਸਾਰਾ ਕੁਛ ਮਿਟ ਜਾਣਾ ਫਾਰਮ। ਇਹਦਾ ਮਤਲਬ ਸਾਨੂੰ ਤਾਂ ਸਾਡੀ ਜ਼ਮੀਨ ਧਰਤੀ 'ਤੇ ਨਹੀਂ ਲੱਭਣੀ, ਗੱਲੀਂ ਬਾਤੀਂ ਚਾਹੇ।
ਤੇ ਅੱਜ ਅੱਜ ਦਾ ਸੀ ਜਿਹੜਾ ਇਹ ਜਿਹੜਾ ਕਿਹਾ ਜਾਂਦਾ ਕਿ ਕਈ ਸੌ ਏਕੜ ਜ਼ਮੀਨ ਇੱਥੇ ਲਈ ਹੋਈ ਹੈ, ਕਬਜ਼ਾ ਲੈਣ ਆਏ ਸੀ, ਇਹਦੇ ਬਾਰੇ ਦੱਸੋ।
ਇਹੋ ਜਿਹੇ ਜਿਹੜੇ ਨਾ ਕੰਪਨੀਆਂ ਨੂੰ ਉਹੀ ਉਹੀ ਗੱਲ ਜਿਹੜਾ ਸ਼ੁਰੂ ਕੀਤੀ, ਫਾਇਦਾ ਦੇਣ ਲਈ ਜ਼ਮੀਨਾਂ ਨੂੰ, ਜਿਵੇਂ ਇਸ ਜ਼ਮੀਨ ਨੂੰ ਪੱਚੀ ਤੀਹ ਤੀਹ ਇਕੱਤੀ ਸਾਲਾਂ ਤੋਂ ਬਹੁਤ ਘੱਟ ਭਾਅ 'ਤੇ ਲਈ, ਪੂਰੇ ਪੈਸੇ ਨਹੀਂ ਦਿੱਤੇ। ਫਿਰ ਜਿਵੇਂ ਸ਼ਰਤਾਂ ਸੀ, ਆਪਾਂ ਕਹਿੰਦੇ ਹਾਂ ਵੀ ਇੰਡਸਟਰੀ ਲੱਗੂਗੀ, ਚੱਲ ਸਾਡੇ ਵਿਹਲੇ ਲੋਕਾਂ ਨੂੰ ਰੁਜ਼ਗਾਰ ਮਿਲੂਗਾ। ਦੁਨੀਆ 'ਚ ਐਂ ਹੁੰਦਾ ਆ, ਜਦੋਂ ਖੇਤੀ ਦਾ ਬੋਝ ਘਟਾਉਂਦੇ ਨੇ, ਦੂਜੇ ਪਾਸੇ ਲੋਕਾਂ ਨੂੰ ਕੰਮ ਮਿਲਦਾ। ਇਸ ਕਰਕੇ ਸਾਡੀ ਸਰਕਾਰ ਨੇ ਜ਼ਮੀਨਾਂ ਤਾਂ ਰੁਕਾਤੀਆਂ, ਪਰ ਉਹਨਾਂ ਕੰਪਨੀਆਂ 'ਤੇ ਕੋਈ ਜ਼ੋਰ ਨਹੀਂ ਪਾਇਆ ਵੀ ਤੁਸੀਂ ਇੱਥੇ ਇੰਡਸਟਰੀ ਲਾਓ, ਉਹ ਸ਼ਰਤਾਂ ਪੂਰੀਆਂ ਕਰੋ। ਲਗਾਤਾਰ ਸਰਕਾਰ ਉਹਨਾਂ ਨੂੰ ਦੇਖੋ ਕਿੱਡੇ ਧੱਕੇ ਨਾਲ ਮਾਲਕ ਬਣਾ ਰਹੀ ਹੈ। ਐਡਾ ਵੱਡਾ ਅਨਿਆਏ ਧੱਕਾ ਸਰਕਾਰ ਸਪੋਰਟ ਕਰਦੀ ਹੈ। ਜਿਹੜੇ ਜਿਹੜੇ ਕਿਸਾਨ ਜਿਨ੍ਹਾਂ ਦੇ ਜ਼ਮੀਨਾਂ ਦੇ ਮਾਲਕ ਨੇ, ਉਹ ਅੱਜ ਬੇਜ਼ਮੀਨੇ ਹੋ ਰੱਖੇ ਨੇ। ਇਸ ਕਰਕੇ ਜਥੇਬੰਦੀ ਸਮਝਦੀ ਹੈ, ਅਸੀਂ ਕਿਸਾਨਾਂ ਦੇ ਤੌਰ 'ਤੇ ਉਹਨਾਂ ਨਾਲ ਜਿੱਥੇ ਇਸ ਕਹਿੰਦੇ ਜ਼ਮੀਨਾਂ ਦਾ ਇਹਨਾਂ ਕੰਪਨੀਆਂ ਵੱਲੋਂ ਲੁੱਟ ਖੋਹ ਸਰਕਾਰ ਮਦਦ ਕਰਦੀ ਹੈ, ਇਸ ਮੁੱਦੇ ਨੂੰ ਲੜਨਾ ਬਹੁਤ ਜ਼ਰੂਰੀ ਹੈ। ਇਹਦੇ ਲਈ ਚਾਹੇ ਪਿਛਲੇ ਲੰਬੇ ਸਮੇਂ ਤੋਂ ਕੰਮ ਤੁਰਿਆ, ਪਰ ਅਸੀਂ ਹੁਣ ਇਹਦੇ ਸਮਝਿਆ ਵੀ ਇਹ ਗੱਲੀਂ ਬਾਤੀਂ ਅਰਜ਼ੀਆਂ ਪਰਚੀਆਂ ਨਾਲ ਨਹੀਂ ਗੱਲ ਮੁੱਕਦੀ, ਲਾਰੇ ਲੱਪੇ ਨੇ। ਉਹਦੇ ਲਈ ਲੜਾਈ ਦਾ ਸਾਨੂੰ ਨਵਾਂ ਪੈਂਤੜਾ ਚਾਹੀਦਾ। ਜਿਵੇਂ ਅੱਜ ਅਸੀਂ ਇਹ ਸੋਚਿਆ ਸੀ ਵੀ ਆਪਣੀਆਂ ਜ਼ਮੀਨਾਂ ਅਸੀਂ ਆਪ ਵਾਹਾਂਗੇ, ਸਾਡੀਆਂ ਜ਼ਮੀਨਾਂ ਨੇ ਉਹਦੇ ਮਾਲਕ ਹੈ, ਤਾਂ ਜਿਹਦੇ ਕਰਕੇ ਚਲੋ ਅਫਸਰਸ਼ਾਹੀ ਨੇ ਆ ਕੇ ਦੋ ਦਿਨ ਦਾ ਸਮਾਂ ਲੈ ਲਿਆ, ਤੁਹਾਡੀ ਅਸੀਂ ਕੰਪਨੀ ਸਾਰਿਆਂ ਨਾਲ ਬਹਿ ਕੇ ਕੋਈ ਸੈਟਲਮੈਂਟ ਕਰਾਂਗੇ। ਉਹ ਜਿਹੜੀ ਸੈਟਲਮੈਂਟ ਹੋਣੀ ਨਹੀਂ, ਆਖਰ ਸਾਨੂੰ ਆਪਣੀ ਜ਼ਮੀਨ ਵਾਹੁਣੀ ਪੈਣੀ ਹੈ। ਤਾਂ ਇਸ ਕਰਕੇ ਜਿਹੜਾ ਅਗਲੇ ਸਾਡੇ ਸਟੈਪ ਨੇ, ਉਹ ਅੱਜ ਧਰਨੇ ਮੁਜ਼ਾਹਰੇ ਮਹਿਜ ਅਰਜ਼ੀਆਂ ਪਰਚੀਆਂ ਨਹੀਂ, ਉਹਦੇ ਲਈ ਨਵੇਂ ਨਵੇਂ ਲੜਾਈ ਦੇ ਢੰਗ ਤਰੀਕੇ ਨੇ। ਚਾਹੇ ਸਾਡੇ ਸ਼ੰਭੂ ਅਤੇ ਖਨੌਰੀ ਬਾਰਡਰ ਲੰਬੇ ਚਿਰ ਤੋਂ ਕਿਸਾਨ ਬੈਠੇ ਨੇ, ਔਰ ਡੱਲੇਵਾਲ ਸਾਹਿਬ ਜੀਵਨ ਮੌਤ ਦੇ ਆਖਰੀ ਸਮੇਂ ਘੁਲ ਰਹੇ ਨੇ। ਯਾਨੀ ਸਰਕਾਰ ਨੂੰ ਕੋਈ ਫਿਕਰ ਨਹੀਂ। ਯਾਨੀ ਹੈਰਾਨੀ ਦੀ ਗੱਲ ਇਹ ਹੈ, ਆਪਣੇ ਮੁਲਕ ਦੇ ਕਿਸਾਨਾਂ ਦਾ ਸੰਕਟ ਹੋਵੇ, ਉਹਦੇ ਲਈ ਇਸ ਮੁਲਕ ਦੀ ਸਰਕਾਰ ਕੋਈ ਗੱਲਬਾਤ ਕਰਨ ਨੂੰ ਤਿਆਰ ਨਹੀਂ, ਕਿਉਂਕਿ ਉਹਨਾਂ ਨੂੰ ਉੱਤੋਂ ਕਾਰਪੋਰੇਸ਼ਨ ਜਿਵੇਂ ਡਾਇਰੈਕਸ਼ਨ ਹੈ ਉਵੇਂ ਕਰਦੇ ਨੇ। ਉਹ ਕਹਿੰਦੇ ਵੀ ਤੁਹਾਡਾ ਕੰਮ ਹੈ ਇਹਨਾਂ ਲਹਿਰਾਂ ਨੂੰ ਦਬਾਉਣਾ, ਹੋਰ ਦੂਜਾ ਕੰਮ ਨਹੀਂ।
ਜੀ ਬਿਲਕੁਲ ਜੀ ਜੀ ਬਿਲਕੁਲ। ਸੋ ਆਪਣੇ ਨਾਲ ਦੋਸਤੋ ਕ੍ਰਾਂਤੀਕਾਰੀ ਯੂਨੀਅਨ ਪੰਜਾਬ ਤੋਂ ਗੁਰਮੀਤ ਸਿੰਘ ਦਿੱਤੂਪੁਰ ਸਾਹਿਬ ਸੀ, ਜਿਨ੍ਹਾਂ ਨੇ ਇੱਕ ਬਰੀਫ ਕੀਤਾ ਤੁਹਾਨੂੰ ਕਿ ਜਿਹੜਾ ਕਾਰਪੋਰੇਟ ਹੈ ਉਹਦੀ ਜਿਹੜੀ ਇਨਵੈਸਟਮੈਂਟ ਹੈ, ਇਨਵੈਸਟਮੈਂਟ ਖੇਤੀ ਦੇ ਵਿੱਚ ਆਖਰ ਉਹ ਕਾਹਦੇ ਲਈ ਹੈ। ਸੋ ਦਿੱਤੂਪੁਰ ਸਾਹਿਬ, ਬਹੁਤ ਬਹੁਤ ਸ਼ੁਕਰੀਆ, ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ, ਬੜਾ ਹੀ ਬਰੀਫ ਕੀਤਾ ਤੁਸੀਂ, ਧੰਨਵਾਦ ਤੁਹਾਡਾ।
ਤੁਹਾਡਾ ਵੀ ਸ਼ੁਕਰੀਆ।
ਜੀ ਦੋਸਤੋ, ਮੇਰੇ ਨਾਲ ਦਿੱਤੂਪੁਰ ਸਾਹਿਬ ਸੀ। ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ।